ਏਕਤਾ ਉਗਰਾਹਾਂ ਵੱਲੋਂ ਹੜ੍ਹ ਪੀੜਤਾਂ ਵਾਸਤੇ ਰਾਸ਼ਨ, ਕੱਪੜਾ ਲੀੜਾ, ਦਾਣੇ, ਪੈਸੇ ਇਕੱਠੇ ਕੀਤੇ ਜਾ ਰਹੇ ਨੇ। ਆ ਸਾਡਾ ਭਰਾ ਹੈਗਾ ਗੁਰਦਿਆਲ ਸਿੰਘ, ਇਹ ਇਹਨਾਂ ਨੇ ਸਾਥੀਆਂ ਨੇ ਪੰਦਰਾਂ ਸੂਟ, ਗਲਾਸ, ਪੈਂਤੀ ਗਲਾਸ, ਬਿਸਤਰੇ ਤੇ ਨਕਦੀ ਦੇ ਰੂਪ ਦੇ ਵਿੱਚ ਇੱਕ ਥੈਲਾ ਕਣਕ ਦਾ। ਬਹੁਤ ਉਦਮ ਦੇ ਨਾਲ ਲੋਕ ਇਹ ਸਾਰੀ ਸਹਾਇਤਾ ਕਰ ਰਹੇ ਨੇ। ਇਸ ਕਰਕੇ ਸੱਜਣੋ, ਹੜ੍ਹਾਂ ਵਾਲੇ ਲੋਕ, ਉਹਨਾਂ ਦਾ ਸਾਰਾ ਕੁਝ ਤਬਾਹ ਹੋ ਗਿਆ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਇਹ ਮਨ ਸਮਝਾਉਣ ਦੀ ਗੱਲ ਹੈ ਵੀ ਸਾਡਾ ਇੱਕ ਖੂੰਜਾ ਦਬ ਗਿਆ। ਇਸ ਕਰਕੇ ਅੱਜ ਉਹ ਸੱਜਣਾ ਤੇ ਵੱਡੀ ਆਫਤ ਆਈ ਹੈ, ਆਪਾਂ ਤਨੋਂ ਮਨੋਂ ਧਨੋਂ ਉਹਨਾਂ ਦੀ ਸੇਵਾ ਕਰਨ ਦੇ ਵਿੱਚ ਪੂਰਾ ਯੋਗਦਾਨ ਪਾਈਏ। ਅਸੀਂ ਧੰਨਵਾਦ ਕਰਦੇ ਹਾਂ ਸਾਡੇ ਭਰਾ ਦਾ, ਜਿਨ੍ਹਾਂ ਨੇ, ਸਾਡੀਆਂ ਭੈਣਾਂ ਨੇ ਨਵੇਂ ਸੂਟ, ਮਤਲਬ ਬਹੁਤ ਵਧੀਆ ਸੂਟ ਨੇ ਜਿਹੜੇ ਇਹ ਇਹ ਅੱਜ ਇਹਨਾਂ ਨੇ ਪੰਦਰਾਂ ਸੂਟ ਉਹ ਦਿੱਤੇ ਨੇ ਤੇ ਹੋਰ ਵੀ ਸਾਰੀ ਸਮੱਗਰੀ ਦਿੱਤੀ ਹੈ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।
ਤੂੜੀ ਦਾ ਕਿਆ ਬਣਨਾ?